Nawashehar ਵਿੱਚ ਸਾਹਮਣੇ ਆਇਆ ਹੈ ਕਰੋੜਾਂ ਦੀ ਠੱਗੀ ਦਾ ਮਾਮਲਾ। ਇੱਥੋਂ ਦੇ ਬੰਗਾ ਵਿੱਚ ਰਵੀ ਸਹੋਤਾ ਨਾਮੀ ਸ਼ਖਸ ਤੇ ਕਮੇਟੀਆਂ ਪਾਉਣ ਦੇ ਨਾਂ ਤੇ ਲੋਕਾਂ ਤੋਂ 3 ਕਰੋੜ ਦੇ ਕਰੀਬ ਠੱਗੀ ਮਾਰਨ ਦਾ ਇਲਜ਼ਾਮ ਹੈ। ਇਲਜ਼ਾਮ ਹੈ ਕਿ ਰਵੀ ਸਹੋਤਾ ਨੇ ਚਾਰ ਵੱਖ-ਵੱਖ ਗਰੁੱਪ ਬਣਾ ਕੇ ਲੱਖਾਂ ਰੁਪਏ ਦੀਆਂ ਕਮੇਟੀਆਂ ਪਾਈਆਂ ਸੀ। ਕੁਝ ਮਹੀਨੇ ਕਮੇਟੀ ਚਲਾਉਣ ਤੋਂ ਬਾਅਦ ਉਸਨੇ ਕਮੇਟੀ ਦੀ ਬੋਲੀ ਲਾਉਣ ਅਤੇ ਰੁਪਏ ਮੋੜਨ ਤੋਂ ਇਨਕਾਰ ਕਰ ਦਿੱਤਾ।
ਉਹਨੇ ਮੈਨੂੰ 15 ਲੱਖ ਰੁਪਏ ਦੀ ਕਮੇਟੀ ਦੇ ਵਿੱਚ ਮੈਂਬਰ ਬਣਾਇਆ, ਜਿਹਦਾ 1 ਲੱਖ ਰੁਪਏ ਪ੍ਰਤੀ ਮਹੀਨਾ ਦਿੰਦਾ ਸੀ ਮੈਂ। ਇਸ ਤਰ੍ਹਾਂ ਦੇ ਉਹ 4-5 ਗਰੁੱਪ ਚਲਾਉਂਦਾ ਸੀ। ਉਸ ਬੰਦੇ ਨੇ ਸਾਰੀਆਂ ਕਮੇਟੀਆਂ ਆਪ ਹੀ ਚੱਕ ਕੇ ਆਪ ਹੀ ਫਾਈਨੈਂਸ ਕਰਤੀਆਂ। ਹੁਣ 2-3 ਮਹੀਨੇ ਤੋਂ ਉਹ ਬੰਦਾ ਸਭ ਨੂੰ ਕਹਿੰਦਾ ਵੀ ਮੈਂ ਕਮੇਟੀਆਂ ਬੰਦ ਕਰਤੀਆਂ, ਮੈਂ ਕਿਸੇ ਦਾ ਪੈਸਾ ਨਹੀਂ ਦੇਣਾ। ਜੇ ਕੋਈ ਉਸ ਕੋਲ ਪੈਸਾ ਲੈਣ ਜਾਂਦਾ ਆ, ਉਹ ਕਹਿੰਦਾ ਅਸੀਂ ਸ਼ਿਵ ਸੈਨਾ ਦੇ ਪ੍ਰਧਾਨ ਹਾਂ, ਤੁਹਾਨੂੰ ਮਾਰ ਦਿਆਂਗੇ, ਤੁਹਾਨੂੰ ਕੁੱਟ ਦਿਆਂਗੇ, ਤੁਹਾਡੀਆਂ ਗੱਡੀਆਂ ਭੰਨ ਦਿਆਂਗੇ, ਤੁਹਾਡੇ ਤੇ ਝੂਠੇ ਪਰਚੇ ਕਰਾ ਦਿਆਂਗੇ। ਇੱਕ ਗਰੁੱਪ ਦੇ ਵਿੱਚ ਉਹ ਕਈ ਗਰੁੱਪਾਂ 'ਚ 12 ਮੈਂਬਰ ਰੱਖਦਾ ਸੀ, ਕਈ ਗਰੁੱਪਾਂ 'ਚ 15 ਮੈਂਬਰ ਰੱਖਦਾ ਸੀ।
ਕੁਝ ਲੋਕਾਂ ਨੂੰ ਵਿਦੇਸ਼ ਭੇਜਣ ਦਾ ਲਾਰਾ ਲਗਾ ਕੇ ਵੀ ਰੁਪਏ ਠੱਗਣ ਦਾ ਇਲਜ਼ਾਮ ਹੈ।
ਇਹ ਰਵੀ ਸਹੋਤਾ ਮੇਰਾ ਦੋਸਤ ਸੀਗਾ, ਇਹਦੇ ਕੋਲ ਆਪਣੀਆਂ ਕਮੇਟੀਆਂ ਚੱਲਦੀਆਂ ਸੀਗੀਆਂ, ਮੇਰੇ ਕੋਲ ਵੀ ਇਹਦੀਆਂ ਕਮੇਟੀਆਂ ਚੱਲਦੀਆਂ ਸੀਗੀਆਂ। ਤਕਰੀਬਨ ਮੇਰੇ ਕੋਲ 40 ਲੱਖ ਦੀ ਕਮੇਟੀ ਚੁੱਕ ਕੇ ਲੈ ਗਿਆ। ਅਤੇ ਇਹਨੇ ਇੱਕ ਤਾਂ ਮੇਰੇ ਦੋ ਭਤੀਜੇ ਸੀਗੇ, ਉਹਨਾਂ ਨੂੰ ਬਾਹਰ ਭੇਜਣ ਵਾਸਤੇ, ਕੈਨੇਡਾ ਵਾਸਤੇ ਇਹਨੇ ਮੇਰੇ ਤੋਂ ਏਜੰਟੀ 'ਚ ਪੈਸੇ ਲਏ ਸੀ। ਇਹਨੇ ਮੈਨੂੰ ਦਿੱਤਾ ਤਕਰੀਬਨ 40 ਲੱਖ ਰੁਪਏ ਜੀ। ਤੇ ਲਾਰਾ ਲਾਉਂਦਾ ਰਿਹਾ, ਮੈਂ 6 ਮਹੀਨੇ ਦਿੰਦਾ ਵਾਂ, ਦਿੰਦਾ ਵਾਂ। ਫਿਰ ਮੈਨੂੰ ਚੈੱਕ ਦਿੱਤਾ ਇਹਨੇ, 40 ਲੱਖ ਦਾ ਭਰ ਕੇ ਦਿੱਤਾ। ਇਹਨੇ ਮੇਰੇ ਤੋਂ ਟਾਈਮ ਲਿਆ ਵੀ 4 ਮਹੀਨੇ ਬਾਅਦ ਤੁਸੀਂ ਮੇਰੇ ਤੋਂ ਚੈੱਕ ਤੁਸੀਂ ਲੈ ਲਓ। ਇਹ ਫਿਰ ਕਰਦਾ ਰਿਹਾ ਵੀ ਨਹੀਂ ਵੀ ਕਰਦਾ ਮੈਂ, ਕਰਦਾ ਮੈਂ, ਅਤੇ ਆਪਾਂ ਵੀ ਚੈੱਕ ਲਾਤਾ ਜੀ, ਚੈੱਕ ਬਾਉਂਸ ਹੋ ਕੇ ਆ ਗਿਆ ਜੀ ਅੱਜ।
ਠੀਕ ਆ, ਫਿਰ ਤੁਸੀਂ ਉਹਨਾਂ ਨੂੰ ਮਿਲੇ?
ਨਹੀਂ, ਉਹਨਾਂ ਨੂੰ ਮਿਲੇ, ਉਹਨਾਂ ਨੂੰ ਫੋਨ 'ਤੇ ਗੱਲ ਕੀਤੀ ਹੈ ਜੀ। ਕਹਿੰਦੇ ਮੇਰੇ ਕੋਲ ਪੈਸੇ ਨਹੀਂ ਹੈਗੇ, ਤੂੰ ਜੋ ਕਰਨਾ ਕਰ ਲਓ।
ਰਵੀ ਸਹੋਤਾ ਦੇ ਧੋਖੇ ਦਾ ਸ਼ਿਕਾਰ ਹੋਏ ਕੁਝ ਲੋਕਾਂ ਨੇ ਪੁਲਿਸ ਨੂੰ ਸ਼ਿਕਾਇਤ ਦਰਜ ਕਰਵਾਈ ਹੈ।
ਮੇਰੇ ਕੋਲ ਤਾਂ ਪੰਜ ਛੇ ਦਰਖਾਸਤਾਂ ਜਿਹੜੀਆਂ ਕਮੇਟੀਆਂ ਦੀਆਂ ਜਾਂ ਬਾਕੀ ਇੱਕ ਇਹਨਾਂ ਨੇ ਕੰਪਲੇਂਟ ਦਿੱਤੀ, ਕੋਈ ਇਹਨਾਂ ਦਾ ਆਪਸੀ ਲੈਣ ਦੇਣ ਵੀ ਹੈ ਏਜੰਟੀ ਦਾ, ਕੋਈ ਆਪਸੀ ਦਾ ਲੈਣ ਦੇਣ ਹੋਰ ਆ ਕੋਈ, ਤੇ ਉਹਦੇ ਬਾਰੇ ਵੀ ਜਿਹੜਾ ਵੈਰੀਫਾਈ ਕਰ ਰਹੇ ਹਾਂ।
ਏਜੰਟੀ। ਠੀਕ ਹੈ ਜੀ। ਠੀਕ ਹੈ ਸਰ।
ਤੇ ਵੈਰੀਫਾਈ ਤੋਂ ਬਾਅਦ ਜੋ ਵੀ ਤੱਥ ਸਾਹਮਣੇ ਆਉਣਗੇ, ਉਹਦੇ ਮੁਤਾਬਕ ਕਾਰਵਾਈ ਕੀਤੀ ਜਾਵੇਗੀ।
ਮਾਮਲੇ 'ਚ ਅਗਲੀ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈ।